ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ star AG news channel. Jammu Kashmir ਅੱਤਵਾਦੀਆਂ ਦੇ ਹਮਲੇ ਨੂੰ ਲੈ ਕੇ Dina Nagar ਦੇ ਪਿੰਡਾਂ ਵਿੱਚ ਹੋ ਰਹੀ ਚੈਕਿੰਗ। ਅਗਰ ਕੋਈ ਵੀ ਬਾਰਡਰ ਦੇ ਰਸਤੇ ਜਾਂ ਫਿਰ ਇਨਲੀਗਲ ਰਸਤੇ ਰਾਹੀਂ ਪਿੰਡਾਂ ਦੇ ਵਿੱਚ ਆ ਕੇ ਠਹਿਰ ਰਿਹਾ ਹੈ ਤਾਂ ਉਸ ਨਾਲ ਪੁਲਿਸ ਕੀ ਕਰਦੀ ਹੈ, ਤੁਹਾਨੂੰ ਦਿਖਾਉਂਦੇ ਹਾਂ ਕੁਝ ਤਸਵੀਰਾਂ, ਕਿਸ ਤਰ੍ਹਾਂ ਪੁਲਿਸ ਘਰਾਂ ਦੇ ਵਿੱਚ ਜਾ ਕੇ ਚੈਕਿੰਗ ਕਰ ਰਹੀ ਹੈ। ਪੁਲਿਸ ਅਫਸਰ ਅੱਤਵਾਦੀਆਂ ਦੇ ਹਮਲੇ ਨੂੰ ਲੈ ਕੇ ਕੀ ਕਹਿ ਰਹੇ ਆ, ਸੁਣੋ ਉਹਨਾਂ ਦੀ ਜ਼ੁਬਾਨੀ।
ਦੱਸੋ, ਅੱਜ ਦੀ ਚੈਕਿੰਗ ਦਾ ਮੰਤਵ ਕੀ ਹੈ ਜੀ?
ਅੱਜ Dina Nagar ਦਾ ਜਿਹੜਾ ਸਬ ਡਿਵੀਜ਼ਨ ਹੈ ਸਾਡਾ, ਉੱਥੇ DSP Dina Nagar, DSP headquarter, SHO ਤੇ ਸਾਰੀ ਫੋਰਸ ਨੂੰ ਲੈ ਕੇ ਅਸੀਂ ਐਸਓਜੀ ਨੂੰ ਲੈ ਕੇ ਜਿਹੜਾ ਹੈ ਇੱਕ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ। ਬੇਸਿਕ ਸਾਡਾ ਪਰਪਸ ਹੈਗਾ ਕਿ ਜਿਹੜੇ ਰੀਸੈਂਟ ਟੈਰਰਿਸਟ ਐਕਟੀਵਿਟੀਜ਼ ਹੋਈ ਹੈ ਜੰਮੂ ਕਸ਼ਮੀਰ ਦੇ ਵਿੱਚ, ਉਹਦੇ ਮੱਦੇਨਜ਼ਰ ਕੋਈ ਵੀ ਬੰਦਾ ਜੋ ਕਿ anti social, anti national element ਜੋ ਕਿੱਥੋਂ ਕੋਈ ਬਾਰਡਰ ਕ੍ਰਾਸ ਕਰਕੇ ਜਾਂ ਕੋਈ ਹੋਰ ਤਰੀਕੇ ਨਾਲ ਇਲੀਗਲ ਰਸਤੇ ਨਾਲ ਇੱਥੇ ਆ ਕੇ ਆਪਣਾ ਅਗਰ ਉਹਨੇ ਉਹ ਬਣਾਇਆ ਹੈ, ਕੋਈ ਠਹਿਰ ਬਣਾਈ, ਉਹਨੂੰ ਫਾਈਂਡ ਆਊਟ ਕਰਨਾ। ਇਹ ਜਨਰਲ ਕੋਆਰਡੀਨੇਟ ਸਰਚ ਆਪਰੇਸ਼ਨ ਹੀ ਹੈ, ਕਿਉਂਕਿ ਚਾਰੋਂ ਪਾਸੇ ਜਿਹੜਾ ਹੈ ਅਲਰਟ ਚੱਲ ਰਿਹਾ, ਇਸ ਕਰਕੇ ਅਸੀਂ ਆਪਣੀ ਫੋਰਸ ਨੂੰ ਵੀ ਅਲਰਟ ਤੇ ਰੱਖਿਆ। ਜਿਹੜੇ ਵੀ ਬਾਹਰ ਦੇ ਬੰਦੇ ਕੋਈ ਇੱਥੇ ਆ ਕੇ ਰਹਿ ਰਹੇ ਹੈ ਜਾਂ ਕੋਈ ਆਊਟਸਾਈਡ ਸੈਟਲਮੈਂਟ ਬਣੀ ਹੋਈ ਹੈ, ਉਹਨਾਂ ਨੂੰ ਅਸੀਂ ਚੈੱਕ ਕਰ ਰਹੇ ਹਾਂ ਕਿੱਥੇ ਕੋਈ ਇਲੀਗਲ ਵੈਪਨ ਜਾਂ ਇਲੀਗਲ ਜੋ ਡਰੱਗਸ ਵਗੈਰਾ, ਨਾਰਕੋਟਿਕਸ ਮਿਲੂਗੀ ਤਾਂ ਉਹਦੀ ਐਜ਼ ਪਰ ਲਾਅ ਜਿਹੜੀ ਹੈ ਕਾਰਵਾਈ ਕੀਤੀ ਜਾਏਗੀ।
ਸਰ, ਇਲਾਕੇ ਦੇ ਲੋਕਾਂ ਨੂੰ ਆਪਾਂ ਕੀ
ਇਲਾਕੇ ਦੇ ਲੋਕਾਂ ਨੂੰ ਇਹੀ ਰਿਕੁਐਸਟ ਹੈਗੀ ਕਿ ਉਹ ਇਸ ਚੀਜ਼ ਤੇ ਨਜ਼ਰ ਰੱਖੇ, ਉਹ ਵੀ ਅਲਰਟ ਰਹਿਣ ਤੇ ਪੁਲਿਸ ਦੇ ਨਾਲ ਜਾਣਕਾਰੀ ਸਾਂਝਾ ਕਰਨ। ਕਿੱਥੇ ਵੀ ਕੋਈ ਬਾਹਰ ਦਾ ਬੰਦਾ ਉਹਨਾਂ ਨੂੰ ਨਜ਼ਰ ਆਉਂਦਾ ਤਾਂ ਉਹ ਇਮੀਡੀਏਟਲੀ ਆਪਣੇ SHO, DSP ਸਾਹਿਬ ਨੂੰ ਫੋਨ ਕਰਕੇ ਦੱਸਣ, ਤਾਂ ਕਿ ਉਹਨਾਂ ਦੇ ਖਿਲਾਫ ਜਿਹੜੀ ਕੋਈ ਜੋ ਕੋਈ ਇਲੀਗਲ ਐਕਟੀਵਿਟੀ ਦੇ ਵਿੱਚ ਮਿਲੂਗਾ ਤਾਂ ਐਜ਼ ਪਰ ਲਾਅ ਜਿਹੜੀ ਹੈ ਉਹ ਕਾਰਵਾਈ ਕੀਤੀ ਜਾ ਸਕੇ।